ਮੈਂ ਨਾਇਬ ਤਹਿਸੀਲਦਾਰ ਬਰੀਵਾਲਾ ਪਵਨ ਕੁਮਾਰ ਸ਼ਰਮਾ, ਅਹ, ਸਭ ਨੂੰ ਨਮਸਕਾਰ। ਵੋਟਰ ਜਾਗਰੂਕਤਾ ਮੁਹਿੰਮ ਤਹਿਤ ਜੋ ਵੀ ਪਬਲਿਕ ਜਾਂ ਜੋ ਵੀ ਇੱਥੇ ਸਾਡੀ ਸਬ ਤਹਿਸੀਲ ਦੇ ਵਿੱਚ ਜੋ ਵੀ ਵਿਅਕਤੀ ਆਉਂਦਾ ਹੈ, ਉਹਨਾਂ ਨੂੰ ਇਹ ਪ੍ਰੇਰਨਾ ਦਿੰਦਾ ਕਿ ਉਹ ਵੋਟ ਵੱਧ ਤੋਂ ਵੱਧ ਇੱਕ ਜੂਨ ਨੂੰ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ। ਜੋ ਨਵੇਂ ਵੋਟਰ ਅਠਾਰਾਂ ਸਾਲ ਦੀ ਉਮਰ ਤੋਂ ਜਿਨ੍ਹਾਂ ਦੀਆਂ ਨਵੀਆਂ ਵੋਟਾਂ ਬਣੀਆਂ ਹਨ, ਉਹਨਾਂ ਨੂੰ ਖਾਸ ਕਰਕੇ ਅਪੀਲ ਕਰਦਾ, ਜਿਨ੍ਹਾਂ ਨੇ ਫਸਟ ਟਾਈਮ ਵੋਟ ਪਾਉਣੀ ਹੈ, ਉਹ ਜ਼ਰੂਰ ਵੋਟ ਦਾ ਇਸਤੇਮਾਲ ਕਰਨ। ਅਤੇ ਸਾਡੇ ਇਸ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਜੀ ਸੂਦਨ, ਜਿਨ੍ਹਾਂ ਨੇ ਇਸ ਸਬੰਧ ਵਿੱਚ ਬਹੁਤ ਸਾਰੇ ਉਪਰਾਲੇ ਕੀਤੇ ਹਨ, ਇਸ ਵੋਟਰ ਮੁਹਿੰਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਅਤੇ ਹਰ ਕੋਈ ਬੀਬੀਆਂ ਜੋ ਵੀ ਤਹਿਸੀਲ ਦੇ ਵਿੱਚ ਕੋਈ ਵੀ ਕੰਮਕਾਜ ਵਾਸਤੇ ਆਉਂਦਾ ਹੈ, ਉਸ ਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ ਕਿ ਉਹ ਇੱਕ ਜੂਨ ਨੂੰ ਵੋਟਰ ਜਾਗਰੂਕਤਾ ਮੁਹਿੰਮ ਦੇ ਤਹਿਤ ਆਪਣੀ ਵੋਟ ਦਾ ਇਸਤੇਮਾਲ ਕਰਨ। ਮੈਂ ਆਪਣੀ ਤਹਿਸੀਲ ਸਟਾਫ ਵੱਲੋਂ ਵੀ ਸਾਰੇ ਸਟਾਫ ਨੂੰ ਇਸ ਮੁਹਿੰਮ ਦਾ ਹਿੱਸਾ ਬਣਨ ਲਈ ਅਤੇ ਵੱਧ ਤੋਂ ਵੱਧ ਜੋ ਲੋਕ ਤਹਿਸੀਲ ਵਿੱਚ ਕੰਮ ਕਰਨ ਵਾਸਤੇ ਆਉਂਦੇ ਹਨ, ਉਹਨਾਂ ਨੂੰ ਵੋਟਾਂ ਸੰਬੰਧੀ ਪ੍ਰੇਰਿਤ ਕਰਨ ਲਈ ਅ, ਦਿਸ਼ਾ ਨਿਰਦੇਸ਼ ਦਿੱਤੇ ਹਨ, ਜਿਸ ਦੇ ਕਾ- ਜਿ- ਜਿਸ ਤੇ ਚੱਲਦਿਆਂ ਸਾਰੀ ਤਹਿਸੀਲ ਦਾ ਸਟਾਫ ਹਰ ਵੋਟਰ ਨੂੰ ਇਸ ਮੁਹਿੰਮ ਨੂੰ ਵੱਧ ਤੋਂ ਵੱਧ ਅੱਗੇ ਲਿਜਾਣ ਵਿੱਚ ਸਹਾਇਤਾ ਕਰੇਗਾ ਅਤੇ ਜੋ ਵੀ ਅ, ਜੋ ਵੀ ਵੋਟਰ ਇਸ ਮੁਹਿੰਮ ਦਾ ਹਿੱਸਾ ਬਣਨਗੇ, ਉਹ ਸਨਮਾਨਯੋਗ ਹੋਣਗੇ। ਸਭ ਦਾ ਧੰਨਵਾਦ।
ਪੰਜਾਬ ਕਰੇਗਾ ਵੋਟ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ।